ਕਿਹੜੇ ਪਿੰਡੋਂ ਲਿਆਂਦਾ ਜੀ? Faridkot ਹੀ।
ਤਾਰੇ ਅੰਕਲ ਕਰਾ ਯਾਰ, ਕੋਈ ਨਹੀਂ। ਉਹਦਾ 9 ਜ਼ਿਆਦੇ, ਇਹਦਾ 4 ਥੋੜਾ।
ਲਓ ਜੀ, 9000 ਮੰਗਿਆ ਇਸ ਬੱਕਰੇ ਦਾ, ਬਾਈ Faridkot ਲੈ ਕੇ ਆਇਆ ਤੇ ਰਾਜੂ ਬਾਈ ਲੈਂਦਾ।
ਰੱਖਣ ਵਾਲਾ ਨਹੀਂ ਹੈ ਤੇ ਵੱਢਣ ਵਾਲਾ ਤੇ।
ਮੈਂ ਮੇਰੇ ਇਹਨਾਂ ਦਾ ਭਾਵੇਂ ਇੱਥੇ ਵੜ ਦੇਣਾ।
ਜਦੋਂ ਪੈਸੇ ਲੈ ਲਏ। ਕੀ ਲਾਇਆ ਜੀ ਤੁਸੀਂ, 4000?
ਆਪੇ ਕਿੰਨੇ ਦਾ ਦੇਣਾ ਫਿਰ?
7500 ਬਾਈ ਲੱਗਿਆ।
ਰੱਖਣ ਵਾਲਾ।
ਇਹ ਆਪਣੇ ਯਾਰ ਬਾਈ ਆਪਾਂ ਵੇਚਣਾ, ਆਪਣੇ ਨੂੰ ਬਾਹਰ ਰੱਖਿਆ ਕੁਛ ਕਰਿਆ, ਆਪਾਂ ਇਹਨੂੰ ਪੁੱਛਣ ਦਾ ਮਤਲਬ ਹੀ ਨਹੀਂ। ਅਗਲੇ ਨੇ ਪੈਸੇ ਦੇਣੇ ਆ ਕਿ ਨਹੀਂ?
ਲਓ ਬਾਈ ਆਂਦਾ 7500 ਲੱਗਿਆ ਇਹਦਾ।
ਹਾਂ, ਅਗਲੇ ਨੇ ਪੈਸੇ ਦੇਣੇ, ਆਪਾਂ ਅਗਲੇ ਨੂੰ ਪੁੱਛੀਏ ਰੱਖਣਾ।
ਕੀ ਮੁੱਲ ਕੀ ਮੰਗਿਆ ਬਾਈ ਨੇ ਜੀ?
ਇੰਨੇ ਬੰਦਿਆਂ ਦੇ ਜਿਹਨੂੰ ਚੰਗਾ ਲੱਗੇ ਉਹਨੂੰ ਦੇ ਦੀ।
9000 ਰੁਪਏ ਮੰਗਿਆ ਜੀ।
9000 ਮੰਗਿਆ ਜੀ। ਲਓ ਵੀ 9000 ਮੰਗਿਆ ਬੱਕਰੇ।
9000 ਰੁਪਇਆ।
ਇੱਧਰਲੇ ਪਾਸੇ ਆ ਜਾਓ ਅੰਕਲ।
ਚੱਲ ਕੋਈ ਨਹੀਂ, ਤਾਂ ਆਜੋ।
ਕੋਈ ਨਹੀਂ, ਬਸ
ਆਪੇ ਕਿੰਨੇ ਲੈਣੇ ਆ?
ਮੈਂ ਤੈਨੂੰ ਦੱਸਤਾ ਵੀ ਇੰਨੇ ਲੈਣੇ ਤੇ ਇੰਨੇ ਲੱਗੇ ਆ, ਹੁਣ ਤੂੰ ਵੇਖ ਲਾ।
ਲੱਗੇ
ਲੱਗਿਆ ਨੂੰ ਤੂੰ ਛੱਡ ਯਾਰ,
ਲੱਗੇ ਨੇ ਤਾਂ ਭੋਰੇ ਲੱਗੇ ਤਾਂ ਵੀ ਉਹ ਲੱਗੇ ਜੀ, ਲਾਉਣ ਵਾਲੇ ਲਾ ਕੇ ਤੁਰ ਜਾਂਦੇ ਨਾ।
ਲੱਗਿਆ ਨੂੰ ਨਾ ਛੱਡੇ ਜਾਣੇ, ਲੱਗੇ ਨੀ ਨਾ ਛੱਡੇ ਜਾਣੇ ਸਾਰੇ।
ਆ ਲੈ।
ਨਹੀਂ, ਤੁਰਨ ਵਾਲੇ ਹੈ ਨਹੀਂ ਗੇ ਉਹ।
ਹੁਣ ਅੰਕਲ ਤਾਂ 8000 ਉਹ ਬੱਕਰਿਆਂ ਨੂੰ ਕਹੇ
ਆਹ ਲੱਗੇ ਗਿਣਦੇ ਆ ਅਸੀਂ ਜਿਹੜੇ ਪੈਸੇ ਕੱਢ ਕੇ ਲਾਉਣੇ
ਆ ਲਾਉਣੇ ਆ।
ਉਹ ਇਹ ਤਾਂ ਕੱਲਾ ਹੀ ਆ ਨਾ, ਉਹ ਸਾਰੇ ਹੀ ਗਿਣੇ ਸੀ।
ਆ। ਅੱਛਾ
ਇਹ ਤਾਂ ਕੱਲਾ ਹੀ ਆ, ਉਹ ਸਾਰੇ ਗਿਣ ਕੇ ਰੱਖੇ ਸੀ ਉਹਨੇ।
ਸਾਰੇ ਹੀ ਗਿਣੂਗਾ। ਉਹ ਪਾਰਖੂ ਨਹੀਂ ਨਾ ਹੋਣਾ ਬੰਦਾ, ਰੌਲਾ ਤਾਂ ਇਹ ਆ, ਵੋਟ ਲਾ ਜਾਂਦੇ ਆ ਕਿ ਨਹੀਂ।
ਆ ਲੈ, ਕੀ ਲਾਉਣ
ਤੇ ਸੂਤ ਹੀ
ਸਹੀ ਹੈ।
ਵਾਲੇ ਤੇ
ਹਾਂ,
ਆਪਣੇ ਸੂਤ ਹੀ ਉਹ ਆਉਂਦਾ ਬਾਈ ਪਾਰਖੂ, ਇਹ ਸੂਤ ਆਉਣਗੇ ਆਪਣੇ, ਪਹਿਲਾਂ ਮੈਨੂੰ ਦੱਸ ਤੂੰ।
ਇਹਨੇ ਤਾਂ ਵਿਚਾਰੇ ਨੇ ਲੈਣੇ ਹੀ ਨਹੀਂ, ਉਹ ਬਾਈਆਂ ਨੇ ਲੈਣਾ।
ਨਾ ਰੱਬ ਰੱਬ ਦਾ ਨਾਂ ਲੈ ਤੂੰ, ਇਹਨਾਂ ਨੇ ਲੈਣਾ ਯਾਰ।
ਇਹ ਤਾਂ ਬਾਈ ਹੋਰਾਂ ਨੂੰ ਤਾਂ ਬੜਾ ਆਪਣੇ ਰਿਸ਼ਤੇਦਾਰ ਹੈ।
ਮੈਂ ਤਾਂ ਉਹੀ ਕਹਿੰਦਾ ਵੀ ਹੁਣ ਇਹ ਥੋੜੀ ਸੂਤ ਆਉਣਗੇ।
ਆ ਲੈ ਲੈ ਯਾਰ, ਦੇ ਦੀ ਯਾਰ ਇਹਨਾਂ ਨੂੰ। ਆ ਲੈ ਫੜਤਾ ਫੜ ਲਿਆ ਬਾਅਦ ਤੂੰ ਪੈਸੇ ਲਿਆ ਫੜਾਓ ਰੇ ਯਾਰ।
ਦੱਸ ਦੇ ਤੂੰ, ਕੋਈ ਗੱਲ ਨੀ, ਦੱਸ ਦੇ ਤੂੰ, ਦੱਸ ਦੇ। ਨਹੀਂ ਯਾਰ, ਦੱਸ ਦੇ ਤੂੰ, ਇਹ ਫੜਨ ਵਾਲੀ ਕਿਹੜੀ ਗੱਲ ਆ?
ਹੈਂ, ਲੈ ਆ ਲੈ
ਦੱਸ ਦੇ ਤੂੰ, ਇਹ ਦੱਸ।
ਜੈ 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 ਲਾ ਦੇ।
6000 6
ਨਹੀਂ ਨਹੀਂ
ਫੜ ਲਾਇਆ ਕੋਈ ਗੱਲ ਨਹੀਂ, ਜੇ ਨਾ ਜਚਾ ਤਾਂ ਮੋੜ ਦਿਓ
ਕਿਉਂ ਪੱਪੇ
ਨਹੀਂ,
ਜੇ।
ਮੋੜ ਦੀ ਪਾ ਦੇ ਪਟਾ ਦੇ।
ਕੀ ਫਾਇਦਾ ਯਾਰ ਬਾਈ, ਬਹੁਤ ਫਰਕ ਆ
ਉਹਨੇ ਫੇਰ ਵੀ
6000 ਵਜਨ ਹੈ ਨਹੀਂ।
ਉਹ ਬਈ ਯਾਰ ਕਿੰਨਾ ਕੁ ਫਰਕ ਹੈ, ਇੰਨੇ ਦਾ ਮਾਲ ਹੈ, ਰੌਲਾ ਤਾਂ ਚੀਜ਼ ਤਾਂ ਬਰੀਡ
6000
12 ਕਿਲੋ ਦਾ ਮੁੱਲ
ਮੁੱਲ 12 ਕਿਲੋ। ਹਾਂ, ਮੁੱਲ ਲੱਗ
ਯਾਰ,
ਹਾਂ ਦਾ ਪੈਸੇ ਦੇਈ ਜਾਂਦਾ ਤੂੰ।
ਗਿਆ।
ਕਿੰਨਾ ਹੋਵੇ ਆਪਾਂ ਕਿਹੜਾ ਤੋਲਿਆ ਵਿਚਾਰਾ ਵੇ, ਤੋਲ ਕੇ ਲਿਆਏ ਆਪਾਂ ਇਹਨੂੰ।
ਹਾਂ,
ਆ ਲੈ, ਉਹ ਫੜ ਲਿਆ ਪੈਸੇ ਯਾਰ,
ਇਹਨਾਂ ਦੇ ਹੱਥ ਹੀ ਤੁਲੇ ਹੁੰਦੇ ਆ,
ਦੇ ਫੜਾ ਹਾਂ ਹਾਂ,
ਦਾ ਪੈਸੇ ਉਰੇ ਯਾਰ, ਇਹਨੂੰ ਕੀ ਕਹਿਣਾ, ਨਖਰੇ ਕਰੀ ਜਾਂਦਾ।
ਇਹਨਾਂ ਦੇ ਹੱਥ ਤੁਲੇ ਹੁੰਦੇ, ਸੱਚੀ ਗੱਲ।
ਲੈ ਜੋ ਚੱਕ ਕੇ ਯਾਰ, ਕਰੋ ਸਾਰੇ ਕੱਢ ਕੱਢ ਕੇ ਪੂਰੇ ਪੈਸੇ।
ਕੋਈ ਨਹੀਂ ਕਰਦੇ ਪੈਸੇ ਵਾਧੂ, ਸਰਪੰਚ ਬਣੇ ਅਗਲੇ, ਐਵੇਂ ਨਹੀਂ ਕਹਿਣਾ ਕਿ ਪੂਰੇ
ਹੈਂ ਆਏ ਓਏ
ਅੱਛਾ ਜੀ।
ਕਰੋ। ਸੰਧਵਾਂ ਦੇ ਸਰਪੰਚ ਆ, ਹਿਸਾਬ ਨਾਲ ਬੋਲਣਾ,
500 ਵੱਧ ਪਾ ਦੇਣਾ ਮੈਂ।
ਐ ਨਹੀਂ ਬੋਲਣਾਗਾ। ਹਾਂ, ਸੰਧਵਾਂ ਦੇ ਸਰਪੰਚ ਬਣੇ ਇੱਥੇ, ਐਵੇਂ ਨਹੀਂ ਕਹਿਣਾਗਾ।
ਹਾਂ, ਸਹੀ ਗੱਲ ਆ।
ਠੀਕ ਆ।
ਮੂਲੀਆਂ ਠੰਡੀ ਸੜਕ ਤੇ ਵੇਚਦੇ
ਇਹ ਬਈ ਤਾਜ਼ਾ ਵੱਟ ਕੇ ਲਿਆਂਦੇ, ਹਾਂ ਤਾਂ ਮੰਨੀ ਗੱਲ ਬਈ।
ਨਹੀਂ, ਇਹ ਤਾਂ ਤਾਜ਼ੇ ਆ, ਵਾਕਿਆ ਸਬਜ਼ੀ ਦਾ ਕੰਮ ਕਰਦਾ ਨਾਲ
ਕਾਹਨੂੰ ਮੈਂ ਇਹਨਾਂ ਕੋਲ ਦੀ ਤਾਂ ਲੰਘਦਾ
ਹੂੰ
ਮਾਮਾ ਸਰਪੰਚ ਬਣਿਆ ਨਾ ਇੱਥੇ
ਇਹਨਾਂ ਕੋਲ ਹੀ ਆ 500 ਤੁਹਾਡਾ ਹੀ ਆ,
ਠੀਕ।
ਸੰਧਵਾਂ ਦਾ। ਹਾਂ, ਇਹਨਾਂ ਦੇ
ਇਹਨਾਂ ਦਾ ਹੀ ਆ। ਆ ਵੀ ਵਿੱਚ ਪਾ ਕੇ ਗਿਣ ਯਾਰ।
1000 ਪਾ ਦੇ।
2000 ਹੋ ਗਏ, ਦੋ ਫੜਾ ਦਿਓ।
ਕਿੰਨੇ ਦਾ ਦੇਦਾ
2000 ਬਾ ਤੇਰੀ ਰੇਂਜੋਂ ਬਾਹਰ ਆ,
ਇਹਦਾ ਕਿੰਨੇ ਦਾ ਨਹੀਂ ਹੈ।
ਹੈ?
ਤੇਰੀ ਰੇਂਜੋਂ ਬਾਹਰ ਆਏ।
ਗੁਰਲਾਲ ਨੇ 2000 ਚ ਲੈ ਲਿਆ।
ਤਿੰਨ ਹੋ ਗਿਆ।
3000 ਹੋ ਗਿਆ।
4, 4500,
4000। 50,
5000 ਹੋ ਗਿਆ।
1000 ਦੋ।
500 ਹੌਲੀ ਹੌਲੀ ਕੱਢਣੇ ਆ।
ਗੁੱਟੀਆਂ ਵਾਂਗੂ ਕੋਈ ਕਿੱਧਰ ਵਾੜੇ ਆ, ਕੋਈ ਕਿੱਧਰ ਵਾੜੇ ਆ।
ਲਓ ਵੀ 6000 ਦਾ ਸੌਦਾ ਸਿਰੇ ਚੜ ਗਿਆ ਇਸ ਬੱਕਰੇ ਦਾ।
ਹੁਣ ਤਾਂ
ਇਕੱਠੇ ਕਰ ਲਾ।
ਉਹ ਤਾਂ ਹੋ ਗਏ ਹੁਣ ਇਕੱਠੇ।
ਨੋਟ ਹੀ ਬਾਹਲੇ ਹੋ ਗਏ।
ਉਗੜ ਦੋਗੜ ਹੋ ਗਏ।
ਲੈ 200 ਨੋਟ
ਉਹ ਹਜ਼ਾਰ ਹਜ਼ਾਰ ਕਰਕੇ ਇਕੱਠੇ ਕਰਤੇ ਨਾ।
ਐਂ ਕਰ।
ਇਹਨੂੰ ਫਿਰ ਇਕੱਠੇ ਕਰਤੇ।
ਐਂ ਫਿਰ ਪਹਿਲਾਂ ਅੱਡ ਅੱਡ ਸੀ ਨਾ,
ਐਂ ਹੀ ਗਿਣਤੀ ਹੁੰਦੀ ਹੁੰਦੀ ਨਾ।
ਆ ਗਿਣਦੇ।
ਹੁਣ ਇਕੱਠੇ ਕੀਤੇ ਆ।
2, 4, 6, 8, 10, 11, 12, 13, 14, 15, 16, ਚਾਰ ਨੋਟ ਦੀ
ਨਹੀਂ ਆਇਆ ਤਾਂ
ਤਾਂ ਹੀ ਉਹਨਾਂ ਐ ਫੜਾ, ਐ ਨਹੀਂ ਪੂਰੇ ਹੋਣੇ, ਐ ਪੂਰੇ।
ਐਂ ਹੀ ਹੋਣਗੇ।
ਇਹ 200 ਟੁੱਟੇ ਨੇ, ਨਹੀਂ ਪੂਰੇ ਹੋਣੇ।
ਹੈ ਪੂਰੇ ਹੋ ਗਏ
ਸਹੀ ਗੱਲ ਆ।
1, 2, ਆ ਫੜ, 2500 ਨੋਟ ਦੀ।
2500,
1, 2, 3, 4, 5, 6, 7, 8,
1600 ਹੋ ਗਿਆ।
17, 18, 19, 26, 27, 28, 29, 32, 33, 34 ਤੇ 35 ਹੋ ਗਏ ਨਾ ਪੂਰੇ।
6 ਪੂਰਾ ਵੇ। ਐ ਹੁੰਦੇ ਆ,
ਐ ਹੁੰਦੇ ਪੂਰੇ, ਉਹ ਵੀ ਨਹੀਂ ਹੁੰਦੇ ਸਾਲੇ ਬਾਹਰ।
ਐ ਹੁੰਦੇ ਆ, ਉਹ ਨਹੀਂ ਹੁੰਦੇ।
ਐ ਉਵੇਂ ਨੀ ਹੁੰਦੇ।
ਲਓ ਜੀ,
ਲਓ ਜੀ ਸਾਹਿਬ ਜੀ, 6000। ਉਹ ਮਹਾਂ ਤਾਂ ਕਢਵਾਇਆ ਤੂੰ ਹੁਣ ਘੰਟਾ।
1500 ਲੱਗਿਆ ਤਾਂ ਵੀ ਘਾਟਾ ਭਰਾਵਾ, 1500
ਹਾਂ, ਉਹ ਲੱਗਾ ਤਾਂ
ਨਾ ਕਰ, ਜੈ ਜੈ
ਲੱਗਿਆ ਤਾਂ ਵੀ
ਉਹ ਤੂੰ
ਰੇਟ
ਘਾਟਾ।
ਵਜਨ ਤਾਂ ਲੈਣਾ ਇਹਨਾਂ ਨੇ ਵਿਚਾਰਿਆਂ ਨੇ।
ਹਾਂ, ਉਹਨਾਂ ਨੇ ਵੀ ਗਾ ਚੱਲ।
ਕੋਈ ਗੱਲ ਨਹੀਂ, ਵਜਨ ਦਾ ਕੋਈ ਜ਼ਰੂਰੀ ਆਪਾਂ ਨੂੰ ਨਹੀਂ ਯਾਰ।
ਹਾਂ ਯਾਰ, ਮਾਂ ਤਾਂ ਪੂਰੇ ਕੀਤੇ ਆਪਾਂ ਫੇਰ। ਉਹ ਹੈ ਨਹੀਂ ਵਜਨ ਯਾਰ।
ਦੇ ਦੇ ਉਹ ਤੇ ਲਿੱਸਾ ਹੀ ਆ ਇਹ ਵਜਨ ਦੇ ਹਿਸਾਬ।
ਹਾਂ,
ਲੱਗਿਆ ਮੈਂ ਸੋਹਣੇ, ਮੈਂ ਬਾਈ ਨੂੰ ਪਹਿਲਾਂ ਹੀ ਆਣ ਕੇ ਆਖਿਆ, ਮੈਂ ਕਿਹਾ ਬਾਈ 7500 ਰੁਪਇਆ
ਨਹੀਂ, ਉਹ ਗੱਲ ਕਰਦੇ ਆ, ਨਹੀਂ ਨਹੀਂ,
ਉਹ ਰਾਜੀ
ਲੱਗਿਆ ਵਿਆ।
ਉਹ ਤੇਰੀ ਗੱਲ ਤੇ ਮੈਂ ਮੰਨਿਆ।
ਐ ਲਿੱਸਾ ਯਾਰ, ਦੇ ਨਾ ਦੇ ਉਹ ਗੱਲ ਵੱਖਰਾ।
ਚੱਕਰ ਪਤਾ ਕੀ ਆ, ਜੇ ਵਜਨ ਦੇ ਹਿਸਾਬ ਨਾਲ ਆਪਾਂ ਵੇਚਾਂਗੇ
ਹਾਂ,
ਕਿਉਂ, ਉਹਨੇ ਤਾਂ ਫੌਜੀ ਨੇ
ਤੇ ਵਜਨ ਦੇ ਹਿਸਾਬ
ਇੰਨੇ ਦਾ ਨਹੀਂ ਵਿਕਦਾ,
ਤਾਂ ਲਿਆ।
ਨਾਲ ਨਹੀਂ, ਨਹੀਂ, ਵਜਨ ਦੇ ਹਿਸਾਬ ਨਾਲ ਪਤਾ
ਨਹੀਂ ਵਿਕਦਾ 4000 ਰੁਪਏ।
ਕੋਈ ਰੱਖਣ ਵਾਲਾ ਹੋਣਾ ਫਿਰ।
ਹੈਂ,
ਕੋਈ ਨਹੀਂ ਰੱਖਣ ਵਾਲਾ ਕੋਈ ਬੰਦਾ ਲਾ
ਰੱਖਣ ਵਾਲਾ ਹੁਣ ਆ
ਹਾਂ, ਰੱਖਣ ਵਾਲਾ ਲਾ ਵੀ ਸਕਦਾ ਕੋਈ 5-400 ਵੱਧ।
ਵਾਲਾ ਯਾਰ, ਲੈ ਫੜ ਦੇ ਦੇ।
ਹਾਲਾ ਠੀਕ ਆ।
ਇਹ ਦੋ ਅੱਧੇ ਅੱਧੇ ਦਿੱਤੇ 7-7000 ਦੇ।
ਓਏ ਨਹੀਂ 12 ਕਿਲੋ
ਉਹ ਰੱਖਣ ਵਾਲਾ ਤਾਂ ਲੈ ਜਾਂਦਾ ਇਦੂ ਭੋਰਾ ਕੇ ਦੇ ਦਿੰਦੇ 7 ਦਾ।
ਰੱਖਣ ਵਾਲਾ ਨਹੀਂ ਭਰਾਵਾ, ਇਹਨੂੰ ਕਿਹੜਾ ਰੱਖੂਗਾ ਲਿਜਾ ਕੇ ਚੀਤਾ?
ਹਾਂ, ਤੇ ਫੇਰ ਲੈ ਫੜ।
ਫੜ ਜੋ।
ਹਾਲਾ
ਕਰੋ ਯਾਰ, ਚੱਲ ਦੇ ਦੋ ਇਹਨੂੰ
ਨਹੀਂ ਬਾਈ,
ਹਾਂ
ਇਹਨਾਂ ਨੂੰ।
ਨਹੀਂ ਬਾਈ,
ਹਾਂ,
ਤੁੱਕੇ ਖਾਂਦਾ।
ਉਹ ਯਾਰ ਜੇ ਕੋਈ ਸੇਵਾ ਕਰੋਗੇ ਤੇ ਫੇਰ ਆ ਕਰੋਗੇ ਸੌਦਾ ਫੇਰ ਹੀ ਆ।
ਚੌਲ ਖਵਾ ਦੋ।
ਤੇ 7000 ਦਾ ਲੱਗਿਆ, 8000 ਰੁਪਏ ਦੇਊਂਗਾ ਜੇ ਲਿਜਾਣਾ ਉਹਨਾਂ ਦੀ ਮਰਜ਼ੀ ਆ, ਨਹੀਂ ਲਿਜਾਣਾ ਉਹਨਾਂ ਦੀ ਮਰਜ਼ੀ।
ਗੁਰੀ ਕਿੱਥੇ ਖਵਾ ਦੇਣਗੇ? ਗੁਰੀ ਨੂੰ ਕਿਹਾ ਉਹ ਖੜਾ ਗੁਰੀ। ਹੋਰ ਹੁਣ ਘਰੇ ਲੈ ਜਾਣੇ ਆ ਮੋੜ ਕੇ। ਚੱਲ ਫੜਾ ਦੇ।
ਮੰਡੀ 'ਚ ਨਹੀਂ ਵਿਕਦਾ ਇਹ, ਘਰੇ ਵਿਕੂਗਾ।
ਨਹੀਂ ਵੇਖਦਾ ਫਿਰ ਇਹ। ਬਰੀਡਰ।
ਲਓ ਵੀ ਇੱਕ ਆਹ ਸੌਦਾ 5000 ਦਾ ਹੋਇਆ। ਤੇ ਕਿੱਥੋਂ ਬਾਈ ਜੀ ਆਪਾਂ?
ਸੰਧਵਾਂ ਨੂੰ।
ਸੰਧਵਾਂ ਤੋਂ। ਤੇ ਇਹ 5000 ਦਾ ਲੈ ਲਿਆ, ਪੈਸੇ ਦੇ ਤੇ?
ਹਾਂਜੀ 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 ਹਾਂਜੀ।
ਠੀਕ ਆ। ਤੇ ਕਿਹੜੇ ਵੀਰ ਤੋਂ ਲਿਆ?
ਰਾਜੂ ਭਰਾ।
ਫੋਨ ਕਰੀ ਜਾਂਦਾ।
ਕੀ ਮੰਗਦੇ ਆ ਉਹਦਾ?
ਤੇ ਆਪਾਂ ਵੇਚਿਆ ਬਾਈ ਬੱਕਰਾ ਤੇ ਪੂਰੇ 5 ਦਾ ਦੇਤਾ, ਪੈਸੇ ਆ ਗਏ? ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ।
ਬਈ ਕੀ ਮੰਗਦੇ ਉਹਦਾ?
ਸੌਦਾ ਉਹ ਫੋਟੋ ਤੂੰ ਛੱਡ ਪਹਿਲਾਂ ਆਹ
ਪਾਈ ਫੋਟੋ ਜੀ ਇੱਥੇ ਮੰਗਾ ਲਾਂਗੇ ਯਾਰ।
ਹਾਂਜੀ, ਆ ਤਿੰਨਾਂ ਦਾ ਕਰੋ ਜੀ ਹੁਣ। ਕੀ ਮੰਗਿਆ
ਪਹਿਲਾਂ ਗਾਂਹ ਤੁਰ ਪੈਂਦੇ ਆ ਜਿਹੜੇ ਖੜੇ।
ਫੇਰ ਤੈਨੂੰ ਵੱਡੇ
ਹਾਂ,
ਰੰਗਾ ਜੀ? ਕੀ ਮੰਗਿਆ ਤਿੰਨਾਂ ਦਾ ਇਹਨਾਂ ਦਾ?
11 11,000।
11 11,000। ਹਾਂਜੀ, ਹੁਣ ਦੱਸੋ ਜੀ।
ਬੱਕਰੇ ਇੱਕ ਗੱਲ ਆ ਬਾਈ, ਸਿਰਾ ਇਹ
ਸਾਰਿਆਂ ਚੋਂ ਵਜਨਦਾਰ ਇਹੀ ਆ।
ਆ ਚਰਬੀ ਵਾਲਾ
ਹਾਂ, ਬੱਕਰੇ ਸਿਰਾ
ਕਿਹੜਾ ਪਿੰਡ ਆ ਜੀ ਆਪਣਾ?
ਖੱਸੀ ਜਿਹੜਾ ਅੰਦਰ ਵੱਢੋਗੇ ਉਹ ਚਰਬੀ ਨਹੀਂ ਨਿਕਲਦੀ।
ਨਗ ਬਹੁਤ ਚੰਗੇ ਆ।
ਮਾਨੀ ਸਿੰਘ ਵਾਲਾ, ਬਿੱਲੇ ਵਾਲੇ ਕੋਲੇ। ਠੀਕ ਆ ਜੀ, ਮਾਨੀ ਸਿੰਘ ਵਾਲਾ।
ਕਿਹੜਾ ਪੈਣਾ ਜੀ? ਤਾਂ ਫੇਰ ਤਾਂ ਉੱਥੇ ਬੱਕਰੇ ਵੀ ਇਹਨਾਂ ਦੇ ਕੋਲੇ ਹੀ ਸੀਗੇ ਵਿਆਹ ਤੇ।
ਤੁਹਾਡੇ ਗੁਆਂਢੀ ਚੇਤ ਸਿੰਘ ਵਾਲੇ ਦੇ ਬੱਕਰੇ ਆ।
ਬਾਈ ਬਾਲੇ ਵਧੀਆ ਰਹਿਣਗੇ, ਖੱਸੀ ਆ।
ਚੇਤ ਸਿੰਘ ਵਾਲੇ ਦੇ ਬੱਕਰੇ ਆਪਣੇ ਘਰੇ ਬੱਕਰੀਆਂ।
ਇਹ ਖੱਸੀ ਯਾਰ, ਇਹਨਾਂ ਚ ਚਰਬੀ ਵੀ ਨਿਕਲੂਗੀ।
ਹਾਂ, ਉੱਥੇ ਬੱਕਰੇ ਫਿਰਦੇ, ਖੱਸੀ ਬੱਕਰੇ ਵੱਡੇ ਵੇਖਣੇ ਹੋਏ ਤਾਂ।
ਹਾਂ ਵੀ
ਉਹ ਇਹਨਾਂ ਨਾਲ ਜੀ ਢੇਰੀ ਜੋ ਤੁਸੀਂ ਲਾਏ ਇਹਨਾਂ ਦੇ
ਓਏ ਵਿੱਚ ਹੌਲੇ ਭਾਰੇ ਆ ਨਾ।
ਵੱਡੇ ਕੱਢੇ ਆਪਾਂ।
ਵੱਡੇ ਕੱਢੇ ਦੇ ਆ। ਹੁਣ ਵੱਡਿਆਂ ਦੇ
ਛੋਟੇ ਵੀ ਨਾਲ ਉਹਨੇ ਚ ਹੀ ਪਏ ਆ ਨਾ ਇਹਨਾਂ ਨੂੰ।
ਸਾਨੂੰ ਤਾਂ ਛੋਟੇ ਵੱਡੇ ਇੱਕੋ ਮੁੱਲ ਜੀ ਪਏ, ਅਸੀਂ ਵੱਡੇ ਦੇਖ ਹੀ ਲੈ।
ਉਹ ਯਾਰ ਕਮਾਈ ਕਰਕੇ ਦੇ ਦਿਓ ਇਹਨਾਂ ਨੂੰ, ਜਿਹੜੇ ਦੇ ਚਾਰ ਪੈਸੇ ਕਮਾਉਣੇ ਵਿੱਚੋਂ ਕਮਾਓ ਤੇ ਗਾਂਹ ਦਿਓ।
36,000
ਕਹੋ ਵੀ
33 11 ਤੀਆ 33।
33,000 ਮੰਗਿਆ ਜੀ।
ਲੈਣੇ ਆਈ ਕਿ ਨਹੀਂ?
ਸਹੀ ਲਾਓ ਯਾਰ, ਜਿਹੜੇ ਜਾਇਜ਼ ਕਮਾਈ ਕਰ ਲਓ ਐਵੇਂ ਅਸੀਂ
ਤਾੜ ਦੇ ਬੱਕਰੇ ਦਾ ਵੇਚ
ਉਹ ਤੁਸੀਂ ਸਰਦਾਰ ਜੀ ਲਾਓਗੇ ਕੁਛ ਫੇਰ ਹੀ ਗਾਂਹ ਗੱਲ
ਤਾਂ।
ਫੇਰ ਹੀ ਤਾਂ ਹੋਣਾ।
ਤੁਰਨੀ ਆ।
ਉਰੇ ਆਇਓ।
ਖੜੇ ਨਾਲ ਕੁਛ ਨਹੀਂ ਬਣਨਾਗਾ।
ਇਹਨੂੰ ਤਾੜੋ ਵੇਖ ਤਾਂ ਲਈ ਹੁਣ।
ਉਹਨਾਂ ਨੇ ਸੌਦਾ ਮੰਗ ਲਿਆ।
ਇਹਨੇ ਖੜੇ ਰਹਿਣ ਦੇ।
ਖੜੇ ਰਹਿੰਦੇ ਕੋਲ।
ਲੈ ਸਾਨੂੰ
ਨਹੀਂ ਕਾਂ ਫੜੀ ਰੱਖਦੇ ਨੇ, ਕੰਨ ਨਹੀਂ ਫੜਾਉਣਾ ਤੜਾ ਫਦਾ।
ਅਰਲੇ ਪਾਸੇ ਨੂੰ ਮੂੰਹ ਕਰੋ ਜੀ, ਇੱਧਰ ਨੂੰ ਮੂੰਹ ਕਰੋ।
ਲਓ ਜੀ, ਲਓ ਜੀ,
ਮੂੰਹ ਆਵੇ ਵੀ ਨਾ, ਪਤਾ ਵੀ ਲੱਗੇ ਨਾ ਵੀ ਵੀਡੀਓ ਬਣੀ ਜਾਂਦੀ ਹੈ।
ਜਾਂ ਸਵਾਰੀ
ਲਓ ਵੀ ਆ ਦੁਬਾਰਾ ਬੱਕਰੇ ਛਾਂਟੇ ਗਏ ਜਿਹੜੇ ਇਹਨਾਂ ਚੋਂ ਨਿੱਗਰ ਸੀਗੇ। ਖੱਸੀ ਬੱਕਰਿਆਂ ਚੋਂ ਤਿੰਨ ਬੱਕਰੇ ਬਾਈਆਂ ਨੇ ਲੈਣੇ ਵਿਆਹ ਵਾਸਤੇ। ਮਾਨੀ ਸਿੰਘ ਵਾਲਾ ਪਿੰਡ ਆ ਉਹਨਾਂ ਦਾ।
ਇਹ ਵੀ ਮੇਰੇ ਹੀ ਆ, ਇਹ ਵੀ ਮੇਰੇ ਹੀ ਆ, ਇਹ ਵੀ ਮੇਰੇ ਹੀ ਆ।
ਇਹ ਵੀ ਉਹਦੀ ਹੈ।
ਉਰੇ ਆਓ। ਖੜ ਜਾ ਹੁਣ ਭਾਈ ਦਾ ਖੜਦਾ ਨਹੀਂ, ਉਰੇ ਦਾ ਖੜ
ਓਏ ਨਹੀਂ,
ਗਾਂਹ ਦਾ ਜਾ।
ਜਾ ਯਾ ਪੈਰਾਂ ਜਾ
ਨਾਰੀ ਨਾ ਕਰਨਾ
ਇਹਨਾਂ ਦਾ ਪਤਾ ਗੱਲ ਕਿ ਹੁਣ ਪਰਚੀ ਵੀ ਉਹਨਾਂ ਨੂੰ ਪਈ ਆ, ਪਰਚੀ ਦੇ ਸਾਹਮਣੇ ਹੀ ਹੋਇਆ ਸੌਦਾ।
ਸਾਹਮਣੇ ਸੌਦਾ ਹੋਇਆ,
ਉਹਲਾ ਰਿਹਾ ਹੀ ਨਹੀਂ, ਉਹਲਾ ਤਾਂ ਰਿਹਾ ਹੀ ਨਹੀਂ ਕਿਸੇ ਗੱਲ ਦਾ।
ਉਹਨਾਂ ਦਾ ਹੈ ਨਹੀਂ।
ਠੀਕ ਹੈ।
9000 ਦੇ।
ਬਸ ਠੀਕ ਹੈ।
ਲੈ ਜਾ ਯਾਰ, ਤੂੰ ਕਹਿ
ਚੱਲ ਠੀਕ ਹੈ, ਮੈਂ ਕਹਿ
ਲਓ ਵੀ 9000 ਨੂੰ 9 ਤੇ 27,000 ਦੇ ਤਿੰਨੇ ਬੱਕਰੇ ਹੋ ਗਏ। ਆਹ ਦੂਜੀ ਵਾਰੀ ਵਿਕ ਗਏ ਇਹ।
ਆ ਸਹੀ ਕਰੋ।
ਬਾਈ ਰੰਗੇ ਨੇ ਲੈ ਲਏ ਚੇਤ ਸਿੰਘ ਵਾਲੇ ਨੇ ਤੇ ਉਹਨੇ ਅੱਗੇ ਵੇਚਤੇ ਨਫੇ ਨਾਲ।
ਹਾਂਜੀ, 9000।
9000 ਨੂੰ ਇੱਕ ਪੀਸ ਤੇ 27,000 ਦੇ ਤਿੰਨ।
3 27000।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਇਹਨਾਂ ਦੇ।
ਉਹ ਠੀਕ ਆ ਯਾਰ।
ਠੀਕ ਆ ਜੀ, ਠੀਕ ਆ। ਗਿਣੋ ਪੈਸੇ ਬਾਈ ਜੀ।
ਛੋਟੇ ਹੀ ਰਹਿ ਗਏ।
ਛੋਟੇ ਫਿਰ ਤੂੰ
ਗੂਗਲ ਪੇ ਕਰਨੀ ਆ ਕਿ ਪੈਸੇ ਨਗਦ ਦੇਣੇ ਜੀ?
ਵੇਖ ਲਿਓ ਜੇ ਵੜਦੇ ਟਾਈਮ।
ਪਰ ਇੱਕ ਗੱਲ ਆ, ਜਿਹੜਾ ਆਪਦਾ ਖਾਣਾ ਤਾਂ ਆਪਦਾ ਹੀ ਆ।
ਬਸ ਇੱਕ ਗੱਲ ਆ, ਤੁਸੀਂ ਠੀਕ ਆ, ਤੁਸੀਂ
ਇਹਦੇ ਚ ਓਲਾ ਹੈ ਹੀ ਨਹੀਂ ਕੋਈ, ਇਹਨਾਂ ਨੂੰ ਲਿਖਾਈ ਪਈ ਹੈ, ਲਿਖਾਈ ਤੁਹਾਨੂੰ ਵੀ ਪੈਣੀ ਆ।
ਬੱਕਰੇ ਬਾਕੀ ਤੁਸੀਂ ਇਹਨਾਂ ਚੋਂ ਵੱਡੇ ਕੱਢ ਲਏ।
ਵੱਡੇ ਕੱਢ ਲਏ ਆ, ਗੱਲ ਤਾਂ ਹਾਂ ਬਈ ਤੁਸੀਂ ਵੱਡੇ ਕੱਢ ਲਏ।
ਹਾਂ, ਛਾਂਟ ਕੇ ਲੈ ਤੇ ਰਾਜ ਮਰਜ਼ੀ ਨੇ ਕੱਢੇ ਆ।
ਸਹੀ ਗੱਲ ਆ।
ਨਾਲੇ ਤੁਹਾਡਾ ਤੇਲ ਨਹੀਂ ਮੱਚਿਆ, ਮਿੰਟੋ ਮਿੰਟ ਹੀ ਸੌਦਾ ਹੋ ਗਿਆ।
ਬਸ ਜਿਹੜੀ ਗੱਲ
ਸਾਹਮਣੇ ਤੁਹਾਡੇ ਸੌਦਾ ਹੋਇਆ, ਕੋਈ ਉਹਦੇ ਚ ਲੁੱਕ ਲਪੇਟ ਨਹੀਂ।
ਨਾ ਨਾ ਨਾ, ਕੋਈ ਲੁੱਕ ਨਹੀਂ।
ਉਹ ਹੌਲੇ ਉਹਨਾਂ ਨੇ ਰੱਖ ਲਏ ਆ।
ਹੌਲੇ ਉਹਨਾਂ ਨੇ ਰੱਖ ਲਏ, ਚਲੋ।
ਉਹ ਸਾਂਭ ਕੇ ਵੇਚ ਦੇਣਗੇ ਵਿਚਾਰੇ।
ਵਧੀਆ ਚੀਜ਼ ਹੈ। ਕਿੰਨੇ? ਨਹੀਂ ਨਹੀਂ, ਆਹ ਕਿੰਨੇ?
26.5 ਦੇ ਦੋ ਨਾ, 500 ਆ ਗਿਆ ਪਹਿਲਾਂ।
25, 26,
26.5 ਗਿਣ ਲਓ।
ਗਿਣ ਲਓ।
ਆਇਆ ਆਉਂਦੇ ਮੈਂ ਦੇ ਕੇ ਚਿੱਤਾ ਬੁਲਾ ਫਿਰਦਾ ਹਾਂ।
ਲਓ ਜੀ, 26 26
ਰੰਗਾ
ਆ ਦੇ ਸੋਹਣੇ ਫੜ ਪਏ।
ਤੇ 500 ਆਇਆ।
ਇੱਧਰ ਆ ਤੂੰ। ਤੂੰ ਆ ਗਿਆ ਯਾਰ।
ਉਹ ਮੈਂ ਇਹਦਾ ਕੰਮ ਨਹੀਂ ਕਰਦਾ, ਮੈਂ ਸੋਹਣਾ ਕਰਦਾ ਹੁੰਦਾ।
ਇੱਧਰ ਆ।
ਫੱਲ ਫੱਲ।
ਬੱਕਰੇ ਮੈਨੂੰ ਫੜਾ ਦੇ ਤੂੰ ਜਾ।
ਉਹ ਤੂੰ
ਉਹ ਬਸ ਇਸੇ ਨੂੰ ਫੜਾ ਦੇ, ਮੈਂ ਨਹੀਂ ਇਹ ਜਿਹਾ ਕੰਮ ਕਰ, ਪੈਸੇ ਵਾਲਾ ਇਹ ਕਰਦਾ।
ਫੜਾ ਦਿਓ ਕੋਈ।
550
500 ਮੇਰੇ ਕੋਲ ਆ।
ਲਓ 27 ਦੇ ਵਿਕ ਗਏ ਬਾਈ। ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ।
ਕੰਮ ਨਹੀਂ, ਇਹ ਸੋਹਣੇ ਦਾ ਕੰਮ ਆ ਪਹਿਲੇ ਦਿਨ।
ਪਹਿਲੇ ਨਹੀਂ।
ਕੀ ਮੰਗਿਆ ਬਾਈ? ਪਹਾੜੀ ਦਾ ਸੌਦਾ ਹੁੰਦਾ ਕਿਹੜੀ? ਆਹ ਬਰਬਰੀ।
ਚੱਲ ਲਿਖਾਈ ਰਾਜੂ ਕਰਾ ਦੂਗਾ ਯਾਰ, ਠੀਕ ਆ। ਉਹ ਰਾਜੂ ਲਿਖਾਈ ਕਰਾ ਦੀ ਯਾਰ।
ਉਹ ਯਾਰ ਉਹਦਾ ਵਜਨ ਇਹਨੇ ਪਾਤਾ ਇਹਨੇ, ਮੈਂ ਤਾਂ ਭਰਾਵਾ ਉੱਥੇ ਉੱਪੜਦਾ ਹੀ ਨਹੀਂ ਸੀਗਾ, ਮੈਂ ਤਾਂ ਥੋੜਾ ਜਿਹਾ ਮੈਂ ਤਾਂ ਉੱਪੜਦਾ ਨਹੀਂ ਸੀਗਾ।
ਲਓ ਵੀ ਆਹ ਬਰਬਰੀ ਬੱਕਰੀ ਦਾ ਸੌਦਾ ਚੱਲੀ ਜਾਂਦਾ ਤੇ ਕੀ ਲਾਇਆ ਜੀ?
ਦੇ ਦਿਆ ਕਰ, ਖੁਸ਼ ਹੋ ਗਏ ਯਾਰ। ਐਂ ਨਾ
ਸਾਰੇ ਸੌਦੇ ਤੈਨੂੰ ਦਿੱਤੇ ਆ ਬਾਈ, ਤੈਨੂੰ ਯਾਦ ਨਹੀਂ ਗਾ, ਦੋ ਮੁੰਡੇ ਤਾਂ ਤੈਨੂੰ ਦੇ ਕੇ ਗਿਆ।
ਤੈਨੂੰ ਦੇ ਕੇ ਗਿਆ। ਉਹ ਦੂਜੀ ਵੀ ਲੈਂਦਾ ਨਾਲ ਰਾਜੂ।
ਤੇ ਦੇ ਕੇ ਇਹਦੇ ਉਹਦੇ ਚ ਉਹਦੇ ਚ ਫਰਕ ਨਹੀਂ ਯਾਰ, ਫੇਰ ਦੱਸ ਯਾਰ।
ਇਹਦੇ ਬੱਚੇ ਨਹੀਂ ਸੀ ਜਿਹੜੇ ਉਹ ਤੁਸੀਂ ਲਏ ਆ।
ਉਹ ਰਾਜੂ ਆ ਦੋਵੇਂ ਲੈਣ ਨਾਲ ਉਹ ਦੂਜੀ ਵੀ।
ਜੋੜਾ ਪਾਓ ਖਾਂ।
ਮੈਂ ਨਹੀਂ ਦੇਣੀ। ਇਸੇ ਬੱਚੇ ਦੇ
ਇਸੇ ਬੱਚੇ ਦੇ ਲੈ ਦਿੱਤੇ ਆਪਾਂ ਪੱਠ ਤੇ ਬੱਕਰਾ।
ਇੱਕ ਮਿੰਟ, ਤੇ ਹੁਣ ਇਹ ਉਹਦੇ ਨਾਲੋਂ ਹਲਕੀ ਹੈ ਕਿ ਭਾਰੀ? ਉਹਦੇ ਨਾਲ ਵਜਨ
ਕੀ ਮੰਗਿਆ ਕੀ ਸੀ ਬਾਈ ਜੀ?
ਯਾਰ 6000 ਦੇ ਕਹਿੰਦਾ ਦੇ ਦੂੰਗਾ, 8 ਮੰਗਿਆ ਸੀਗਾ, ਕਹਿੰਦਾ 6 ਦੀ ਦਊਂਗਾ, 4000 ਲਾਤਾ ਯਾਰ।
4000 ਲਾ ਨਹੀਂ ਦਿੱਤਾ, ਲੈਣਾ ਉਹ ਵੀ ਤੂੰ ਪਵਾਇਆ।
4000 ਰੁਪਏ ਪਵਾਤਾ।
ਅੱਛਾ ਜੀ।
35 ਲਾਇਆ ਸੀ। ਉਹ ਬੱਕਰਾ
ਐ ਨਾ ਕਰਿਆ ਕਰ, ਖਿੱਚ ਧੂੜਾ ਕਰਿਆ ਕਰ, ਮੈਂ ਜਿਹੜੀ ਜਾਇਜ਼ ਹੁੰਦੀ ਹੈ।
ਚਾਰ ਨਾਲ ਪਹਿਲਾਂ ਦੇ ਗਿਆ, ਇਹ ਬਾਈ ਫੇਰ ਦੇ ਕੇ ਗਿਆ।
ਰੱਖ ਲੈ, ਰੱਖ ਲੈ ਯਾਰ, ਉਹ ਰੱਖ ਲੈ।
ਪਰ ਹੁਣ ਬਾਹਲੇ ਘੱਟ ਆ ਜੀ।
ਉਹ ਬਾਈ ਦਾ
ਉਹ ਰੱਖ।
ਕਿੱਧਰ ਗਿਆ ਬਾਈ ਉਹ? ਇੱਥੇ ਹੀ ਖੜਾ ਉਹਨੇ ਮਗਰ ਯਾਰ ਆਪਣੇ।
ਨਵੇੜੋ ਬਾਈ ਯਾਰ, ਕਿੰਨਾ ਕੁ ਫਰਕ ਆ?
ਰੱਖ ਲੈ, ਰੱਖ ਲੈ, ਹੈ ਨਹੀਂ ਵਜਨ ਹੈ ਨਹੀਂ ਇਹਦਾ ਯਾਰ।
6 ਤੋਂ ਘੱਟ ਨਹੀਂ ਮੈਂ ਬਾਈ ਨੂੰ ਕਿਹਾ।
ਬਾਈ 4 ਲਾਇਆ।
ਉਹਨੇ ਮੈਂ ਨਹੀਂ ਲਾਇਆ ਗਾ ਯਾਰ।
ਲਓ ਵੀ ਬਾਈ ਨੇ 6 ਤੋਂ ਘੱਟ ਨਹੀਂ ਬਾਈ ਆਂਦਾ ਦਿੰਦਾ। ਕ੍ਰਾਸ ਬਰਬਰੀ ਆ। 4200 ਦੀ ਹੋ ਗਈ ਇਹ ਤੇ ਬਾਈ ਨੇ 6000 ਮੰਗਿਆ ਸੀਗਾ ਤੇ 4200 ਦੀ ਇਹ ਬਰਬਰੀ ਕ੍ਰਾਸ ਬੱਕਰੀ ਵਿਕ ਗਈ। ਆਹ ਰਹਿ ਗਈ ਹੁਣ ਬਾਈ ਕੋਲੇ। ਪੈਸੇ ਆ ਗਏ ਬਾਈ ਉਹਦੇ?
ਹਾਂਜੀ ਹਾਂਜੀ।
ਠੀਕ ਆ।
ਓ ਰਾਜੂ।
ਲਓ ਵੀ ਆਹ ਪੱਠ ਦਾ ਸੌਦਾ ਹੋ ਗਿਆ
ਹੋਰ ਵੇਚ ਕੇ ਜਾ ਤੂੰ ਆਪਦਾ। ਜੇ ਖਾਲੀ ਹੁੰਦੀ ਫਿਰ
4500 ਦਾ। ਤੇ ਆਹ ਵੀਰ ਲੈ ਕੇ ਆਇਆ ਸੀਗਾ ਫਰੀਦਕੋਟ ਸ਼ਹਿਰ ਤੋਂ।
ਉਹਨੇ ਵੀ ਰੱਖਣੀ ਹੀ ਹੈ ਘਰੇ।
ਪੈਸੇ ਆ ਗਏ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਸੌਦਾ ਕਰਨ ਦੇ ਲਈ। ਤੇ ਲਿਖ ਦਿਓ ਜੀ।